ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਰਾਹੁਲ ਡੇਅਰੀ ਦੇ ਨਾਮ 'ਤੇ ਆਪਣੀ ਸ਼ੋਪ ਹੈ। ਅਮੂਲ ਸਰ ਦੀਆਂ ਆਪਣੇ ਕੋਲ ਏਜੰਸੀਆਂ, ਆਦਾ ਖੁੱਲ੍ਹਾ ਕੰਮ ਦੁੱਧ ਹੈ। 4 ਵਜੇ ਚੌਕੀਦਾਰ ਦਾ ਫੋਨ ਗਿਆ ਤੇ ਕਹਿੰਦੇ ਵੀ ਤੁਹਾਡੀ ਦੁਕਾਨ 'ਤੇ ਅੱਗ ਲੱਗ ਗਈ ਹੈ। ਅਸੀਂ ਆ ਗਏ ਹਾਂ ਦੁਕਾਨ 'ਤੇ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ ਨਾਲ ਦੀ ਨਾਲ ਹੀ। ਬਿਜਲੀ ਮਹਿਕਮੇ ਨੂੰ ਫੋਨ ਕੀਤਾ ਵੀ ਲਾਈਟ ਕੱਟ ਦਿਓ, ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਗੇ, ਜਦੋਂ ਆਉਣਗੇ ਉਦੋਂ ਕੱਟਾਂਗੇ। ਉਹ ਫਿਰ ਅਸੀਂ ਰਾਤ ਸਵੇਰੇ ਤੜਕੇ ਬੰਦਾ ਲੱਭ ਕੇ ਪ੍ਰਾਈਵੇਟ ਲਿਆਂਦਾ ਤੇ ਲਾਈਟ ਕੱਟੀ। 3 ਘੰਟਿਆਂ ਬਾਅਦ ਅੱਗ 'ਤੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
25 ਲੱਖ ਤੋਂ ਉੱਪਰ ਹੈ ਜੀ। ਪੰਜ ਛੇ ਤਾਂ ਫਰਿੱਜਾਂ ਹੀ ਸੜ ਗਈਆਂ ਜੀ, ਏਸੀ ਸੜ ਗਿਆ, ਲੈਪਟਾਪ, ਪ੍ਰਿੰਟਰ, ਜਨਰੇਟਰ, ਸਾਰੇ ਫਰਿੱਜਾਂ ਹੋ ਗਿਆ, ਸਾਰਾ ਨੁਕਸਾਨ ਸੜ ਗਿਆ।
ਕੋਈ ਸਿਲੰਡਰ ਵਗੈਰਾ ਵੀ ਸੀਗਾ ਵਿੱਚ?
ਸਿਲੰਡਰ ਨਹੀਂ ਸੀ, ਦੂਜੇ ਫਾਇਰ ਸਿਲੰਡਰ ਲੱਗੇ ਹੋਏ ਸੀਗੇ, ਉਹ ਫਟ ਗਿਆ।
ਕੀ ਕੀ ਲੱਗਦਾ ਕਿ ਇਹ ਬਿਜਲੀ ਸਪਾਰਕਿੰਗ ਹੋਇਆ?
ਸ਼ਾਰਟ ਸਰਕਟ ਹੀ ਹੋਇਆ, ਜਿਹੜੇ ਲਾਈਟ ਆਈ ਯਕਦਮ ਵੱਧ ਆਈ ਹੋਈ।